ਆ ਸੱਚੇ ਸੌਦੇ ਦਾ ਸਾਧ ਜਿਹੜਾ, ਇਹ ਢਾਈ ਸਾਲ ਦੀ ਲਗਾਤਾਰ ਦੀ ਉਹਦੀ ਪ੍ਰੋਸੀਕਿਊਸ਼ਨ ਦੀ ਫਾਈਲ ਚੀਫ ਮਿਨਿਸਟਰ ਪੰਜਾਬ ਕੋਲ ਪਈ ਹੈ, ਤੁਸੀਂ ਸੈਂਕਸ਼ਨ ਅਜੇ ਤੱਕ ਨਹੀਂ ਦਿੱਤੀ। ਜਿੱਥੇ ਗੁਰੂ ਗ੍ਰੰਥ ਸਾਹਿਬ, ਪਾਵਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਇੱਕ ਸਿੱਖ ਸਟੇਟ ਦੇ ਵਿੱਚ ਹੋ ਰਹੀ ਹੈ, ਤੇ ਅਸੀਂ ਉਹਨਾਂ ਦੇ ਜਿਹੜੇ ਲੋਕ ਉਹਦੇ ਵਿੱਚ ਸ਼ਾਮਿਲ ਨੇ, ਜੇ ਉਹਨਾਂ ਲੋਕਾਂ ਨੂੰ ਕਟਹਿਰੇ ਤੱਕ ਨਹੀਂ ਪਹੁੰਚਾ ਪਾਉਂਦੇ, ਅਸੀਂ ਕਿਸ ਕਿਸਮ ਦੀ ਸਰਕਾਰ ਦੀ ਗੱਲ ਕਰ ਰਹੇ ਹਾਂ?
ਤਰੇਹਠ ਬਟਾ ਪੰਦਰਾਂ ਜਿਹੜੀ ਸਾਡੀ ਅ, ਜਿਹੜੀ ਉਹਨੂੰ ਕਹਿੰਦੇ ਤੁਸੀਂ ਐਫ ਆਈ ਆਰ ਹੈ, ਜਿਹੜੀ ਅ, ਜਿਹੜੀ ਬੇਅਦਬੀ ਦੀ, ਬਿਲਕੁਲ ਗਵਰਨਮੈਂਟ ਨੇ ਬਹੁਤ ਸਾਰੇ ਨਵੇਂ ਕਲੂ ਮਿਲੇ, ਐਡ ਕਰਕੇ ਬਿਲਕੁਲ ਪੱਕੇ, ਜਿਵੇਂ ਪੰਜਾਬੀ ਚ ਕਹਿੰਦੇ ਆ, ਬਿਲਕੁਲ ਕਿੱਲ ਐਨ ਚੰਗੀ ਤਰ੍ਹਾਂ ਠੋਕ ਕੇ ਸਾਡੇ ਵੱਲੋਂ ਉਹ ਜਿਹੜੀ ਏਜੀ ਸਾਹਿਬ ਬੈਠੇ ਨੇ, ਸਾਡੇ ਵੱਲੋਂ ਉਹ ਜਿਹੜੀ ਐਫ ਆਈ ਆਰ ਹੈ ਉਹ ਬਿਲਕੁਲ ਰੈਡੀ ਹੈ। ਅਸੀਂ ਕਾਨੂੰਨੀ ਮਾਹਰਾਂ ਨਾਲ ਸਲਾਹ ਕਰਕੇ ਆਉਣ ਵਾਲੇ ਚੰਦ ਦਿਨਾਂ ਦੇ ਵਿੱਚ ਅਸੀਂ ਉਹ ਹੈ ਬਹੁਤ ਵਧੀਆ ਤਰੀਕੇ ਨਾਲ ਤੱਤ ਭੜੱਤ ਚ ਕਰ ਦਈਏ ਤਾਂ ਉਹ ਕੁਐਸ਼ ਹੋ ਜਾਊਗੀ, ਉੱਥੋਂ ਕ- ਕੋਈ ਫਾਇਦਾ ਨਹੀਂ ਫਿਰ ਉਹਦਾ। ਅਸੀਂ ਉਹਦੇ ਚ ਜੋ ਸਾਨੂੰ ਨਵਾਂ ਮਿਲਿਆ ਉਹ ਵੀ ਪਾ ਕੇ ਆਉਣ ਵਾਲੇ ਚੰਦ ਦਿਨਾਂ ਦੇ ਵਿੱਚ ਅਸੀਂ ਉਸ- ਉੱਥੇ ਪੇਸ਼ ਕਰ ਦਾਂਗੇ। ਸਾਡੀ ਗਾਰੰਟੀ ਵੀ ਸੀ, ਸਾਡਾ ਵਾਅਦਾ ਵੀ ਸੀ ਔਰ ਸਾਡਾ ਫਰਜ਼ ਵੀ ਬਣਦਾ ਕਿ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਦਾ ਜੇ ਕੋਈ ਦੋਸ਼ੀ ਹੈ ਤਾਂ ਉਹਦੇ ਵਿਰੁੱਧ ਜਿਹੜੀ ਜਿਹੜੀ ਐਫ ਆਈ ਆਰ ਪਹਿਲਾਂ ਕੋਟਕਪੂਰੇ ਵਾਲੀ ਕੀਤੀ ਹੈ, ਠੀਕ ਹੈ ਜੀ, ਬਹਿਬਲ ਕਲਾਂ ਵਾਲੀ ਵੀ ਸਿੱਟ ਜਿਹੜੀ ਹੈ ਉਹਦੀ ਉਹਦੀ ਉਹਦੀਆਂ ਮੀਟਿੰਗਾਂ ਕੰਟੀਨਿਊ ਕੀਤੀਆਂ ਨੇ, ਨਵੀਆਂ ਕੀਤੀਆਂ ਨੇ। ਸੋ ਕੁਝ ਨਵੇਂ ਕਲੂ ਵੀ ਮਿਲੇ ਨੇ, ਕੁਝ ਨਵੀਆਂ ਡਿਵੈਲਪਮੈਂਟ ਹੋਈਆਂ ਨੇ, ਤੁਸੀਂ ਦੇਖਿਆ ਹੋਣਾ। ਮੈਂ ਆਪ ਇਹ ਦਿਲੋਂ ਚਾਹੁੰਦਾ, ਸੱਚੇ ਦਿਲੋਂ ਚਾਹੁੰਦਾ ਕਿ ਸਾਨੂੰ ਸਾਡੇ ਬਾਪ ਕਹਿੰਦੇ ਆ, ਸਾਡਾ ਪਿਤਾ ਹੈ, ਉਹ ਸਾਨੂੰ ਸਾਡੇ ਪਿਤਾ ਜੀ ਦੀ ਜਿਹੜੀ, ਸਾਡੇ ਬਾਪੂ ਜੀ ਦੀ, ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬੇਅਦਬੀ ਹੋਈ ਹੈ, ਉਹ ਜੇ ਸਾਡੇ ਪੰਜਾਬ 'ਚ ਨਹੀਂ ਇਨਸਾਫ ਮਿਲੂਗਾ, ਬਾਹਰੋਂ ਕੀ ਆਪਾਂ ਉਮੀਦ ਕਰਾਂਗੇ ਫਿਰ? ਸੋ ਉਹ ਜ਼ਰੂਰ ਜਿ- ਜਿੱਥੋਂ ਤੱਕ ਹੋ ਸਕਦਾ ਹੋਇਆ, ਅਸੀਂ ਸ- ਚਾਹੇ ਵਕੀਲ ਜਿੰਨੇ ਮਰਜ਼ੀ ਮਹਿੰਗੇ ਕਰਨੇ ਪੈਣ, ਜਿੱਥੋਂ ਮਰਜ਼ੀ ਲਿਆਉਣੇ ਪੈਣ, ਅਸੀਂ ਕੇਸ ਲੜਾਂਗੇ। ਅਸੀਂ ਪਹਿਲਾਂ ਵਾਂਗੂ ਅਹ, ਢਿੱਲ ਨਹੀਂ ਛੱਡਾਂਗੇ। ਪਹਿਲਾਂ ਉਹਨਾਂ ਨੇ ਬਹੁਤ ਢਿੱਲਾਂ ਛੱਡੀਆਂ ਹੋਈਆਂ ਨੇ, ਦੁੱਖ ਨਾਲ ਕਹਿਣਾ ਪੈ ਰਿਹਾ, ਤੁਹਾਨੂੰ ਵੀ ਇਸ ਗੱਲ ਦਾ ਪਤਾ ਹੈ, ਤੁਸੀਂ ਸਾਰੇ ਜਾਣਦੇ ਹੋ। ਪਰ ਉਸੇ ਚੀਜ਼ ਨੇ ਫਿਰ ਤੁਸੀਂ ਦੇਖ ਲਓ ਹਾਲਾਤ ਕੀ ਬਣਾਤੇ ਉਹਨਾਂ ਦੇ। ਦੇਖੋ ਕਿ ਮਤਲਬ ਦਰ ਦਰ ਭਟਕਦੇ ਫਿਰਦੇ ਨੇ। ਪੱਚੀ ਸਾਲ ਰਾਜ ਕਰਾਂਗੇ ਕਹਿਣ ਵਾਲੇ ਕੋਲੇ ਪੱਚੀ ਬੰਦੇ ਨਹੀਂ ਹੈਗੇ। ਹੁਣ ਪੰਜ ਮੈਂਬਰੀ ਕਮੇਟੀ ਬਣਾਤੀ ਕਹਿੰਦੇ ਸੁਖਬੀਰ ਬਾਦਲ ਨੇ, ਅਹ ਪਤਾ ਨਹੀਂ ਕਾ- ਕਾ- ਕਿਹੜੇ ਮੁੱਦੇ ਵਾਸਤੇ। ਮੈਂ ਕਿਹਾ ਜੇ ਗਿਆਰਾਂ ਮੈਂਬਰੀ ਬਣਾਉਣ ਦਾ ਜ਼ੋਰ ਪੈ ਗਿਆ, ਫਿਰ ਛੇ ਬੰਦੇ ਲਿਆਊ ਕਿੱਥੋਂ ਇਹ? ਠੀਕ ਹੈ ਨਾ? ਸੋ ਇੰਨੇ ਤਾਂ ਹੈ ਹੀ ਨਹੀਂ ਹੁਣ ਹੁਣ ਤਾਂ ਪੰਜ ਮੈਂਬਰੀ ਤੇ ਚੱਲੂ, ਤਾਂ ਦੋ ਢਾਈ ਮੈਂਬਰ ਤੇ ਵੀ ਆ ਜਾਊਗਾ, ਆ ਸਕਦਾ ਕੰਮ। ਸੋ ਇਸ ਕਰਕੇ ਇਹ ਪਬਲਿਕ ਹੈ ਜੀ, ਪਬਲਿਕ ਹੈ, ਸਭ ਜਾਣਤੀ ਹੈ ਕਿ।